ਇਸ ਵੇਲੇ ਖੜੇ ਆ ਇਤਿਹਾਸਕ ਧਰਤੀ ਰੋਹੀੜਾ ਦੇ, ਜਿੱਥੇ ਤਕਰੀਬਨ ਅਹਿਮਦ ਸ਼ਾਹ ਅਬਦਾਲੀ ਤੇ ਸਿੱਖਾਂ ਦੇ ਵਿਚਾਲੇ ਘਮਾਸਾਨ ਯੁੱਧ ਹੁੰਦਾ ਹੈ, ਲੜਾਈ ਹੁੰਦੀ ਹੈ, ਜਿਸ ਵਿੱਚ 35,000 ਸਿੰਘ ਸਿੰਘਣੀਆਂ ਸ਼ਹੀਦ ਹੋ ਜਾਂਦੇ ਨੇ। ਇਸ ਜਗ੍ਹਾ ਦਾ ਇੰਨਾ ਕੁ ਮਾੜਾ ਹਾਲ ਹੈ ਕਿ ਪਿੱਛੇ ਮੈਂ ਆਪਣੇ ਸਹਿਯੋਗੀ ਨੂੰ ਦਿਖਾਵਾਂਗਾ ਕਿ ਬੱਸ ਸਟਾਪ ਬਣਿਆ ਹੋਇਆ ਹੈ ਤੇ ਤੁਸੀਂ ਸਾਹਮਣੇ ਇੱਕ ਬੱਸ ਆਉਂਦੀ ਵੀ ਦੇਖ ਰਹੇ ਹੋ ਮੇਨ ਰੋਡ ਦੇ ਉੱਤੋਂ, ਤੇ ਇਹ ਬੱਸ ਹੈ ਜਿਹੜੀ ਇੱਥੇ ਰੁਕਦੀ ਨਹੀਂ।
ਇੱਥੇ ਜਦੋਂ ਦੂਰੋਂ ਦੂਰੋਂ ਲੋਕ ਆਉਂਦੇ ਨੇ, ਸਮਾਰਕ ਨੂੰ ਦੇਖਣ ਆਉਂਦੇ ਨੇ, ਤਾਂ ਇੱਥੋਂ ਜੇ ਤੋਂ ਜਗ੍ਹਾ ਦਾ ਜਿਹੜਾ ਤੁਸੀਂ ਦੇਖੋ ਤਾਂ ਲਗਭਗ 1.75 ਕਿਲੋਮੀਟਰ ਜਿਹੜੀ ਆ ਉਹ ਬਣ ਜਾਂਦੀ ਆ। ਇੱਕ ਇਨਸਾਨ ਦੂਰੋਂ ਚੱਲਿਆ, ਜਦੋਂ ਦੂਰੋਂ ਚੱਲਿਆ ਤੇ ਇੱਥੇ ਆ ਕੇ ਉਹ ਬੰਦਾ ਜਿਹੜਾ ਪਜ਼ਲ ਹੋ ਜਾਵੇ, ਉਹਨੂੰ ਇਹ ਨਾ ਪਤਾ ਲੱਗੇ ਇੱਥੇ ਵੀ ਮੈਂ ਪਹੁੰਚਣਾ ਕਿਵੇਂ ਆ, ਨਾ ਤਾਂ ਇੱਥੇ ਕੋਈ ਸਾਧਨ ਆ, ਨਾ ਬੱਸ ਰੁਕਦੀ ਆ। ਉਹਨਾਂ ਨੂੰ ਇੰਨੀਆਂ ਕੁ ਸਮੱਸਿਆਵਾਂ ਆ ਜਾਂਦੀਆਂ ਨੇ ਵੀ ਉਹਦੇ ਬਾਰੇ ਜਿਹੜਾ ਅਸੀਂ ਨਾ ਤਾਂ ਆਪਾਂ ਸੋਚ ਸਕਦੇ ਹਾਂ, ਨਾ ਦੱਸ ਸਕਦੇ ਹਾਂ।
ਬਹੁਤ ਬਹੁਤ ਸਰ, ਦੇਖੋ ਬਹੁਤ ਮਾੜਾ ਹਾਲ ਆ। ਦੇਖੋ ਦੇਖੋ ਪਬਲਿਕ ਕਿੱਥੋਂ ਕਿੱਥੋਂ ਇੱਥੇ ਪਹੁੰਚਦੀ ਹੈ, ਪਹੁੰਚ ਕਰਦੀ ਹੈ, ਲੇਕਿਨ ਇੱਥੋਂ ਜਾਣ ਦਾ ਤੇ ਇੱਥੇ ਉਤਰਨ ਦਾ, ਸਟਾਪੇਜ ਦਾ ਬਹੁਤ ਬੁਰਾ ਹਾਲ ਹੈ ਜੀ।
ਪੂਰੀ ਡਿਊਟੀ ਬਣਦੀ ਆ ਕਿ ਬੱਸਾਂ ਨੇ ਜਿਹੜੀਆਂ ਇੱਥੇ ਰੁਕਣ, ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਉਣ, ਤਾਂ ਕਿ ਜਿਹੜਾ ਪੰਜਾਬ ਦਾ ਐਡਾ ਵੱਡਾ ਇਤਿਹਾਸ ਆ ਉਹਨੂੰ ਦੇਖ ਸਕਣ, ਸਮਝ ਸਕਣ। ਸਾਈਨ ਬੋਰਡ ਵੀ ਹੋਣੇ ਚਾਹੀਦੇ ਨੇ, ਉਹਨਾਂ ਨੂੰ ਉਹ ਸਾਰੀ ਸਹੂਲਤ ਹੋਣੀ ਚਾਹੀਦੀ ਆ।
ਇੱਥੋਂ 3 ਕਿਲੋਮੀਟਰ ਉਹਨਾਂ ਨੂੰ ਅੱਗੇ ਕੁੱਪ ਜਾਣਾ ਪੈਂਦਾ ਜੀ, ਕੁੱਪ ਸਟਾਪੇਜ ਹੈ, ਜਾਂ 3 ਕਿਲੋਮੀਟਰ ਪਿੱਛੇ ਉਤਾਰਦੇ ਆ ਬੱਸ ਵਾਲੇ ਪੀੜ। ਲੇਕਿਨ ਜਿਹੜੇ ਇੱਥੇ ਫਿਰ ਇੱਥੋਂ ਜਾਣ ਲਈ ਇੱਥੋਂ ਕੋਈ ਆਟੋ ਵਗੈਰਾ ਕੋਈ ਮਿਲਦਾ ਮਨ ਮਰਜ਼ੀ ਦਾ, ਫਿਰ ਆਪਦੇ ਪੈਸੇ ਲੈਂਦੇ ਆ, ਉਹ ਵਸੂਲ ਕਰਦੇ ਆ। ਦੇਖੋ, ਯਾਦਗਾਰ ਦਾ ਬੋਰਡ ਵੀ ਲੱਗਣਾ ਚਾਹੀਦਾ ਜੀ, ਇਹ ਜੋ ਬਹੁਤ ਜ਼ਰੂਰੀ ਹੈ ਜੀ, ਤਾਂ ਕਿ ਪਬਲਿਕ ਨੂੰ ਪਤਾ ਲੱਗ ਸਕੇ ਵੀ ਇਹ ਇਤਿਹਾਸਿਕ ਜਗ੍ਹਾ ਇੱਕ, ਇਸ ਬਾਰੇ ਨੌਲੇਜ ਹੋ ਸਕੇ, ਪਤਾ ਬਹੁਤ ਲੱਗਣਾ ਚਾਹੀਦਾ ਜੀ।
ਦੂਰੋਂ ਦੂਰੋਂ ਭਾਰਤ ਦੇ ਸਿੱਖ ਜਿਹੜੇ ਸ਼ਰਧਾਲੂ ਨੇ ਇੱਥੇ ਆਉਂਦੇ ਨੇ। ਇੱਥੇ ਰੋਹੀੜਾ ਵਿਖੇ ਜੋ ਮੇਨ ਰੋਡ ਹੈ, ਉੱਥੇ ਬੱਸ ਸਟਾਪੇਜ ਬਣਾਏ ਗਏ ਨੇ, ਪਰ ਬੱਸ ਇੱਕ ਵੀ ਨਹੀਂ ਰੁਕਦੀ। ਕੀ ਕਹੋਗੇ ਸਰ?
ਹਾਂ, ਇਸ ਦੇ ਬਾਰੇ ਸਾਨੂੰ ਤੁਸੀਂ ਦੱਸਿਆ ਤਾਂ ਅਸੀਂ ਇਸ ਦੇ ਬਾਰੇ ਆਰਟੀਓ ਸਾਹਿਬ ਨਾਲ ਅੱਜ ਹੀ ਗੱਲ ਕਰਕੇ ਔਰ ਜਾਂ ਬੱਸ ਸਟੈਂਡ ਦੇ ਜੋ ਬੱਸਾਂ ਦੇ ਮੈਨੇਜਰ ਨੇ ਉਹਨਾਂ ਨਾਲ ਗੱਲ ਕਰਕੇ ਅਸੀਂ ਇਹ ਜ਼ਰੂਰ ਬਣਾਵਾਂਗੇ ਕਿ ਇਹ ਜਿਹੜੀ ਬੱਸਾਂ ਇੱਥੇ ਉਹ ਜ਼ਰੂਰ ਆਉਣ।
ਸਤਿ ਸ਼੍ਰੀ ਅਕਾਲ, Punjabi lok channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਇਸ ਵੇਲੇ ਖੜੇ ਆ ਇਤਿਹਾਸਕ ਧਰਤੀ ਰੋਹੀੜਾ ਦੇ, ਜਿੱਥੇ ਤਕਰੀਬਨ ਅਹਿਮਦ ਸ਼ਾਹ ਅਬਦਾਲੀ ਤੇ ਸਿੱਖਾਂ ਦੇ ਵਿਚਾਲੇ ਘਮਾਸਾਨ ਯੁੱਧ ਹੁੰਦਾ ਹੈ, ਲੜਾਈ ਹੁੰਦੀ ਹੈ, ਜਿਸ ਵਿੱਚ 35,000 ਸਿੰਘ ਸਿੰਘਣੀਆਂ ਸ਼ਹੀਦ ਹੋ ਜਾਂਦੇ ਨੇ ਤੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਪਰ ਉਸ ਇਤਿਹਾਸਕ ਜਗ੍ਹਾ ਦਾ ਕੀ ਹਾਲ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਇਸ ਜਗ੍ਹਾ ਦਾ ਇੰਨਾ ਕੁ ਮਾੜਾ ਹਾਲ ਹੈ ਕਿ ਪਿੱਛੇ ਮੈਂ ਆਪਣੇ ਸਹਿਯੋਗੀ ਨੂੰ ਦਿਖਾਵਾਂਗਾ ਕਿ ਬੱਸ ਸਟਾਪ ਬਣਿਆ ਹੋਇਆ ਹੈ ਤੇ ਤੁਸੀਂ ਸਾਹਮਣੇ ਇੱਕ ਬੱਸ ਆਉਂਦੀ ਵੀ ਦੇਖ ਰਹੇ ਹੋ ਮੇਨ ਰੋਡ ਦੇ ਉੱਤੋਂ, ਤੇ ਇਹ ਬੱਸ ਹੈ ਜਿਹੜੀ ਇੱਥੇ ਰੁਕਦੀ ਨਹੀਂ। ਸਭ ਤੋਂ ਵੱਡੀ ਪ੍ਰੋਬਲਮ ਸ਼ਰਧਾਲੂਆਂ ਦੀ ਇਹ ਵੀ ਹੈ ਕਿ ਇੱਥੇ ਜਿਹੜਾ ਬੱਸ ਸਟਾਪ ਬਣਿਆ, ਇੱਥੇ ਬੱਸ ਰੁਕਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਤੇ ਹੋਰ ਕੀ ਕੀ ਪ੍ਰੋਬਲਮਾਂ ਨੇ, ਆਪਾਂ ਗੱਲਬਾਤ ਕਰਦੇ ਹਾਂ ਇੱਥੇ ਦੇ ਵਸਿੰਦਿਆਂ ਦੇ ਨਾਲ। ਬਾਈ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ punjabi lok ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ, ਕਿਉਂਕਿ ਯਾਦਗਾਰ ਬਹੁਤ ਵੱਡੀ ਬਣਾਈ ਹੋਈ ਹੈ, ਕਹਿ ਲਈਏ ਕਰੋੜਾਂ ਰੁਪਏ ਦੀ ਲਾਗਤ ਨਾਲ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਇਹ ਜਿਹੜੀ ਇੱਕ ਵੱਡੀ ਇਮਾਰਤ ਖੜੀ ਕਰੀ ਸੀ ਉਹਨਾਂ 35,000 ਸਿੰਘ ਸਿੰਘਣੀਆਂ ਦੀ ਯਾਦ ਦੇ ਵਿੱਚ, ਕਿਵੇਂ ਦੇਖਦੇ ਹੋ ਇਸ ਨੂੰ?
ਗੱਲ ਇਹ ਹੈ ਜੀ, ਜਿਹੜੇ ਇੱਕ ਤਾਂ ਜਿਹੜੀ ਇਹ ਧਰਤੀ ਆ ਨਾ ਜੀ, ਇਹ ਦੱਸਣ ਦੀ ਕਿਸੇ ਨੂੰ ਲੋੜ ਨਹੀਂ ਵੀ ਜਿਹੜਾ ਇਹਦਾ ਇਤਿਹਾਸ ਆ ਕਿੰਨਾ ਮਤਲਬ ਆ ਜਿਹੜਾ ਉਹ ਉੱਚਾ ਇਤਿਹਾਸ ਆ। 35,000 ਸਿੰਘ ਸਿੰਘਣੀਆਂ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਦੇ ਵਿੱਚ ਸਰਕਾਰ ਨੇ ਕਰੋੜਾਂ ਰੁਪਈਆ ਲਾ ਕੇ ਜਿਹੜਾ ਇੱਥੇ ਸਮਾਰਕ ਆ ਜਿਹੜਾ ਉਹਦਾ ਨਿਰਮਾਣ ਕਰਿਆ। ਜਦੋਂ ਸਰਕਾਰ ਨੇ ਇਹ ਨਿਰਮਾਣ ਕਰਿਆ ਤਾਂ ਜਿਹੜੇ ਇਹਦੇ ਬਾਰੇ ਜਿਹੜੀ ਥਾਂ ਥਾਂ ਜਿਹੜੀ ਆ ਉਹਦੇ ਬਾਰੇ ਪ੍ਰਚਾਰ ਵੀ ਕੀਤਾ ਗਿਆ। ਸਮੱਸਿਆ ਇਹ ਰਹੀ ਆ ਇਲਾਕੇ ਵਾਸੀਆਂ ਦੀ, ਜਿਹੜੇ ਇਹ ਰਹੀੜਾ ਜਿਹੜੀ ਪਵਿੱਤਰ ਧਰਤੀ ਹੈ ਜੀ ਪਿੰਡ ਦੀ, ਇੱਥੇ ਜਦੋਂ ਦੂਰੋਂ ਦੂਰੋਂ ਲੋਕ ਆਉਂਦੇ ਨੇ, ਸਮਾਰਕ ਨੂੰ ਦੇਖਣ ਆਉਂਦੇ ਨੇ, ਤਾਂ ਇੱਥੋਂ ਜੇ ਤੋਂ ਜਗ੍ਹਾ ਦਾ ਜਿਹੜਾ ਤੁਸੀਂ ਦੇਖੋ ਤਾਂ ਲਗਭਗ 1.75 ਕਿਲੋਮੀਟਰ ਜਿਹੜੀ ਆ ਉਹ ਬਣ ਜਾਂਦੀ ਆ। ਕਈ ਵਾਰ ਬਜ਼ੁਰਗ ਆਉਂਦੇ ਨੇ ਜਾਂ ਲੋਕ ਆਉਂਦੇ ਨੇ, ਇੱਥੋਂ ਕੋਈ ਵੀ ਪ੍ਰਬੰਧ ਨਹੀਂ ਹੈਗਾ। ਹਾਲਾਂਕਿ ਜਿਹੜਾ ਬੱਸ ਸਟਾਪ ਆ, ਜੇ ਤੁਸੀਂ ਦੇਖੋ ਇੱਥੋਂ ਬੱਸ ਰੁਕਣ ਦਾ ਜਿਹੜਾ ਉਹ ਬਣਿਆ ਹੋਇਆ, ਲੋਕ ਆਉਂਦੇ ਨੇ, ਉਹਨਾਂ ਨੂੰ ਇੰਨੀਆਂ ਜ਼ਿਆਦਾ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਵੀ ਜਦੋਂ ਇੱਥੋਂ ਉਤਰ ਜਾਂਦੇ ਨੇ ਤਾਂ ਉਹਨਾਂ ਨੂੰ ਇੱਥੋਂ ਉੱਥੇ ਪਹੁੰਚਣਾ ਕਿਵੇਂ ਆ ਉਹਦੇ ਬਾਰੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਅਸੀਂ ਉੱਥੇ ਜਾਈਏ ਕਿਵੇਂ। ਉਹ ਕਦੇ ਕਿਸੇ ਨੂੰ ਹੱਥ ਦਿੰਦੇ ਨੇ ਤਾਂ ਕਿਹਦੀ ਮਿੰਨਤ ਕਰਦੇ ਨੇ, ਉੱਥੇ ਪਹੁੰਚਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਆ ਜੀ।
ਅਸਲ ਦੇ ਵਿੱਚ ਬਜ਼ੁਰਗਾਂ ਦੇ ਮਨ ਵਿੱਚ ਇੱਕ ਖੁਆਇਸ਼ ਹੁੰਦੀ ਹੈ ਵੀ ਉਸ ਪਵਿੱਤਰ ਧਰਤੀ ਦੇ ਦਰਸ਼ਨ ਕੀਤੇ ਜਾਣ, ਕਿਉਂਕਿ 35,000 ਸਿੰਘ ਸਿੰਘਣੀਆਂ ਦੀ ਯਾਦ ਦੇ ਵਿੱਚ ਜਿਹੜਾ ਇੱਕ ਇਹ ਪਵਿੱਤਰ ਸਥਾਨ ਹੈ ਤੇ ਇੱਕ ਤਰ੍ਹਾਂ ਦਾ ਕਹਿ ਲਈਏ ਵੀ ਉਹਨਾਂ ਦੇ ਲਈ ਹੱਜ ਦੇ ਬਰਾਬਰ ਜਿਵੇਂ ਕਹਿ ਲਈਏ, ਤੇ ਉਹਨਾਂ ਦੇ ਮਨ ਦੀ ਰੀਝ ਕਿਵੇਂ ਉਹਨਾਂ ਨੂੰ ਕਿੰਨੀ ਕੁ ਠੇਸ ਪਹੁੰਚਦੀ ਹੈ ਜਦੋਂ ਇੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ?
ਆਪਾਂ ਸਿਰਫ ਇੰਨੀ ਗੱਲ ਕਹਿ ਸਕਦੇ ਹਾਂ ਜੀ, ਤੁਸੀਂ ਇਹ ਦੇਖੋ, ਜੇ ਅਸੀਂ ਫਿਜ਼ੀਕਲ ਰੂਪ ਦੇ ਵਿੱਚ ਗੱਲ ਕਰੀਏ, ਜੇ ਕਿਸੇ ਨੂੰ ਪਿਆਸ ਲੱਗੀ ਆ, ਉਹ ਤੜਫ ਰਿਹਾ ਪਾਣੀ ਨੂੰ, ਜੇ ਉਹਨੂੰ ਦੋ ਘੁੱਟਾਂ ਉਹਦੇ ਪਾਣੀ ਦੇ ਸਰੀਰ ਦੇ ਵਿੱਚ ਨਾ ਜਾਣ ਤਾਂ ਉਹਦਾ ਮਰਨਾ ਤੈਅ ਹੋ ਜਾਂਦਾ। ਜਿਹੜੀ ਮਾਨਸਿਕ ਸਥਿਤੀ ਆ, ਜਿਨ੍ਹਾਂ ਨੂੰ ਅਸੀਂ ਇਹ ਕਹਿ ਦਿੰਦੇ ਹਾਂ ਕਿ ਬੰਦੇ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੇ, ਤੁਸੀਂ ਫਿਰ ਉਹਦਾ ਅੰਦਾਜ਼ਾ ਲਾ ਕੇ ਦੇਖੋ ਵੀ ਜਿਹੜੀਆਂ ਉਹ ਧਾਰਮਿਕ ਭਾਵਨਾ ਨੇ ਫਿਰ ਕਿੰਨੀਆਂ ਕੁ ਆਹਤ ਹੁੰਦੀਆਂ ਨੇ। ਇੱਕ ਇਨਸਾਨ ਦੂਰੋਂ ਚੱਲਿਆ, ਜਦੋਂ ਦੂਰੋਂ ਚੱਲਿਆ ਤੇ ਇੱਥੇ ਆ ਕੇ ਉਹ ਬੰਦਾ ਜਿਹੜਾ ਪਜਲ ਹੋ ਜਾਵੇ, ਉਹਨੂੰ ਇਹ ਨਾ ਪਤਾ ਲੱਗੇ ਇੱਥੇ ਵੀ ਮੈਂ ਪਹੁੰਚਣਾ ਕਿਵੇਂ ਆ, ਨਾ ਤਾਂ ਇੱਥੇ ਕੋਈ ਸਾਧਨ ਆ, ਨਾ ਬੱਸ ਰੁਕਦੀ ਆ। ਉਹਨਾਂ ਨੂੰ ਇੰਨੀਆਂ ਕੁ ਸਮੱਸਿਆਵਾਂ ਆ ਜਾਂਦੀਆਂ ਨੇ ਵੀ ਉਹਦੇ ਬਾਰੇ ਜਿਹੜਾ ਅਸੀਂ ਨਾ ਤਾਂ ਆਪਾਂ ਸੋਚ ਸਕਦੇ ਹਾਂ, ਨਾ ਦੱਸ ਸਕਦੇ ਹਾਂ। ਬੱਸਾਂ ਆਉਂਦੀਆਂ ਨੇ, ਲੰਘ ਜਾਂਦੀਆਂ ਨੇ। ਜੇ ਸਰਕਾਰ ਨੇ ਏਡੀ ਵੱਡਾ ਜਿਹੜਾ ਸਮਾਰਕ ਬਣਾਇਆ, ਜੇ ਏਡੀ ਵੱਡਾ ਜਿਹੜਾ ਇਹ ਸਥਾਨ ਬਣਾਇਆ ਰੋਹੀੜੇ ਪਿੰਡ ਦੇ ਵਿੱਚ, ਤਾਂ ਇਹ ਸਰਕਾਰ ਦੀ ਇਹ ਵੀ ਜ਼ਿੰਮੇਵਾਰੀ ਬਣ ਜਾਂਦੀ ਆ, ਅਗਰ ਦੂਰੋਂ ਦੂਰੋਂ ਲੋਕ ਆਉਂਦੇ ਨੇ ਉੱਥੇ ਦੇਖਣ ਨੂੰ, ਤਾਂ ਉੱਥੇ ਸਰਕਾਰ ਦਾ ਇਹ ਜ਼ਿੰਮੇਵਾਰੀ ਆ ਕਿ ਉੱਥੇ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਰਪੇਸ਼ ਸਮੱਸਿਆ ਜਿਹੜੀ ਨਾ ਆਵੇ ਜੀ।
ਦੇਖਿਆ ਜਾਵੇ ਫਿਲਮਾਂ ਦੇ ਵੱਡੇ ਵੱਡੇ ਪੋਸਟਰ, ਵੱਡੇ ਵੱਡੇ ਹੋਰਡਿੰਗ ਦੇਖਣ ਨੂੰ ਮਿਲ ਜਾਂਦੇ ਨੇ ਆਮ ਰੋਡਾਂ ਤੇ। ਇੱਕ ਇਤਿਹਾਸਕ ਜਗ੍ਹਾ ਦਾ ਜੀ ਇੱਕ ਛੋਟਾ ਜਿਹਾ ਬੋਰਡ ਆ, ਤਕਰੀਬਨ ਸ਼ਾਇਦ 3 ਫੁੱਟ ਦਾ ਮੁਸ਼ਕਲ ਨਾਲ ਹੋਣਾ ਵੀ ਲੱਗਦਾ ਵੀ ਵੱਡੇ ਵੱਡੇ ਸਾਈਨ ਬੋਰਡ ਹੋਣੇ ਚਾਹੀਦੇ ਨੇ, ਬਾਹਰਲੇ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ। ਇਸ ਬਾਰੇ ਤਾਂ ਦੱਸਣਾ ਬਹੁਤ ਜ਼ਰੂਰੀ ਆ, ਕਿਉਂਕਿ ਪੂਰੀ ਦੁਨੀਆ ਤੇ ਜੇ ਇਤਿਹਾਸ ਦੇ ਦੇਖਿਆ ਜਾਵੇ, ਮੇਰੇ ਖਿਆਲ ਦੇ ਵਿੱਚ ਪੂਰੀ ਦੁਨੀਆ ਤੇ ਏਡੀ ਵੱਡੀ ਜਿਹੜੀ ਸ਼ਹੀਦੀ ਆ ਉਹ ਕਿਤੇ ਵੀ ਨਹੀਂ ਮਿਲਦੀ, ਸਾਨੂੰ ਮਿਸਾਲ ਵੀ ਨਹੀਂ ਮਿਲਦੀ। ਇੱਥੇ ਸਰਕਾਰ ਦੀ ਇਹ ਜ਼ਿੰਮੇਵਾਰੀ ਬਣ ਜਾਂਦੀ ਆ, ਜਦੋਂ ਇੰਨੇ ਕਰੋੜਾਂ ਰੁਪਈਆ ਲਾ ਕੇ ਏਡੀ ਵੱਡੀ ਇਤਿਹਾਸਕ ਜਗ੍ਹਾ ਦਾ ਨਿਰਮਾਣ ਕੀਤਾ ਗਿਆ, ਤਾਂ ਸਰਕਾਰ ਦੀ ਪ੍ਰਬੰਧਕ ਜਿਹੜੇ ਨੇ, ਪ੍ਰਸ਼ਾਸਨ ਆ ਜਿਹੜੀ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਪੂਰੀ ਡਿਊਟੀ ਬਣਦੀ ਆ ਕਿ ਬੱਸਾਂ ਨੇ ਜਿਹੜੀਆਂ ਇੱਥੇ ਰੁਕਣ, ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਉਣ, ਤਾਂ ਕਿ ਜਿਹੜਾ ਪੰਜਾਬ ਦਾ ਐਡਾ ਵੱਡਾ ਇਤਿਹਾਸ ਆ ਉਹਨੂੰ ਦੇਖ ਸਕਣ, ਸਮਝ ਸਕਣ। ਸਾਈਨ ਬੋਰਡ ਵੀ ਹੋਣੇ ਚਾਹੀਦੇ ਨੇ, ਉਹਨਾਂ ਨੂੰ ਉਹ ਸਾਰੀ ਸਹੂਲਤ ਹੋਣੀ ਚਾਹੀਦੀ ਆ। ਸਰਕਾਰ ਇਹ ਚੀਜ਼ਾਂ ਕਿਉਂ ਨਹੀਂ ਕਰ ਰਹੀ, ਅਣਦੇਖਿਆ ਕਿਉਂ ਕਰ ਰਹੀ ਆ, ਇਹਦੇ ਬਾਰੇ ਜਿਹੜਾ ਅਸੀਂ ਕੁਝ ਨਹੀਂ ਕਹਿ ਸਕਦੇ। ਪਤਾ ਨਹੀਂ ਉਹਨੇ ਸਮਝ ਨਹੀਂ ਆਉਂਦਾ, ਇਹ ਸਮਝ ਤੋਂ ਬਾਹਰ ਹੀ ਆ ਜੀ।
2011 ਤੋਂ ਹੁਣ ਤੱਕ ਬੱਸ ਨਾ ਰੁਕਣ ਦਾ ਕੀ ਕਾਰਨ ਮੰਨਦੇ ਹੋ? ਕੀ ਲੋਕਾਂ ਨੇ ਉਹਨਾਂ ਤੱਕ ਪਹੁੰਚ ਨਹੀਂ ਕੀਤੀ ਹੋਣੀ ਜੀ?
ਲੋਕਾਂ ਨੇ ਆਲੇ ਦੁਆਲੇ ਪਹੁੰਚ ਕੀਤੀ ਹੈ ਜੀ। ਹੁਣ ਕੀ ਸਰਕਾਰ ਨੂੰ ਨਹੀਂ ਪਤਾ ਹੈਗਾ? ਸਰਕਾਰ ਜੇ ਅਗਰ ਹੈਲਥ ਡਿਪਾਰਟਮੈਂਟ ਦੇ ਕੋਲੇ ਡਾਟਾ ਹੁੰਦਾ ਵੀ ਕਿਹੜੇ ਇਲਾਕੇ ਦੇ ਵਿੱਚ ਕਿਹੜੀ ਬਿਮਾਰੀ ਫੈਲੀ, ਵਣ ਵਿਭਾਗ ਕੋਲੇ ਇਹ ਡਾਟਾ ਹੁੰਦਾ ਸਾਡੇ ਏਰੀਏ ਦੇ ਵਿੱਚ ਕਿੰਨੇ ਦਰਖਤ ਨੇ, ਡਿਪਟੀ ਕਮਿਸ਼ਨਰ ਹੋਵੇ ਉਸ ਜਿਹੜਾ ਜ਼ਿਲ੍ਹੇ ਦਾ, ਉਹ ਪੂਰੀ ਤਰ੍ਹਾਂ ਜ਼ਿੰਮੇਵਾਰ ਹੁੰਦੇ ਨੇ ਇਹ ਚੀਜ਼ਾਂ ਦੇ ਲਈ ਵੀ ਉਹਨਾਂ ਨੂੰ ਪਤਾ ਹੁੰਦਾ ਵੀ ਸਾਡੇ ਇਲਾਕੇ ਦੇ ਵਿੱਚ ਕਿਹੜੀ ਚੀਜ਼ ਕਿੱਥੇ ਕਮੀ ਆ। ਅਗਰ ਪ੍ਰਸ਼ਾਸਨਿਕ ਤੌਰ ਤੇ ਇਹਨਾਂ ਚੀਜ਼ਾਂ ਵੱਲ ਪ੍ਰਸ਼ਾਸਨ ਆ ਜਿਹੜਾ ਧਿਆਨ ਨਹੀਂ ਦਿੰਦਾ, ਮੇਰੇ ਖਿਆਲ ਦੇ ਵਿੱਚ ਇਹ ਨਹੀਂ ਵੀ ਲੋਕ ਪਹੁੰਚ ਨਹੀਂ ਕਰਦੇ, ਲੋਕ ਪਹੁੰਚ ਕਰਦੇ ਨੇ, ਪਰ ਉਹਨਾਂ ਨੂੰ ਅਣਦੇਖਿਆ ਕੀਤਾ ਜਾਂਦਾ, ਕਿਵੇਂ ਨਾ ਕਿਵੇਂ ਜਿਹੜੀ ਇਹ ਚੀਜ਼ ਨੂੰ ਅਣਗੌਲਿਆ ਕਰ ਦਿੱਤਾ ਜਾਂਦਾ।
ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਤੁਹਾਡਾ?
ਅਮਰੀਕ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਮੁਹੰਮਦ ਖਾਲਿਦ ਹੈ ਜੀ।
ਮੁਹੰਮਦ ਖਾਲਿਦ। ਇੱਥੇ ਬਹੁਤ ਵੱਡੀ ਯਾਦਗਾਰ ਬਣੀ ਹੋਈ ਹੈ ਤੇ ਬੱਸ ਸਟਾਪ ਵੀ ਬਣਿਆ ਹੋਇਆ, ਬੱਸ ਨਹੀਂ ਰੁਕਦੀ। ਕੀ ਤੁਸੀਂ ਇਸੇ ਪਿੰਡ ਦੇ ਵਸਨੀਕ ਹੋ ਜੀ?
ਬਿਲਕੁਲ ਜੀ, ਮੈਂ ਇਸੇ ਪਿੰਡ ਦਾ ਵਸਨੀਕ ਹਾਂ ਜੀ।
ਕੀ ਕਹਿਣਾ ਚਾਹੋਗੇ ਵੀ ਇੰਨਾ ਮਾੜਾ ਹਾਲ, ਇੱਕ ਯਾਦਗਾਰ ਤੁਹਾਡੇ ਪਿੰਡ ਦੇ ਵਿੱਚ ਤਕਰੀਬਨ 35,000 ਜਿਹੜਾ ਕਹਿ ਲਈਏ ਉਸ ਸਮੇਂ ਘੱਲੂਘਾਰਾ ਹੋਇਆ ਸੀ, ਉਹਦੀ ਯਾਦ 'ਚ ਬਣਾਇਆ ਹੋਇਆ।
ਜੀ ਜੀ, ਬਿਲਕੁਲ ਜੀ। ਬਹੁਤ ਬਹੁਤ ਸਰ, ਦੇਖੋ ਬਹੁਤ ਮਾੜਾ ਹਾਲ ਆ। ਦੇਖੋ ਦੇਖੋ ਪਬਲਿਕ ਕਿੱਥੋਂ ਕਿੱਥੋਂ ਇੱਥੇ ਪਹੁੰਚਦੀ ਹੈ, ਪਹੁੰਚ ਕਰਦੀ ਹੈ, ਲੇਕਿਨ ਇੱਥੋਂ ਜਾਣ ਦਾ ਤੇ ਇੱਥੇ ਉਤਰਨ ਦਾ ਸਟਾਪੇਜ ਦਾ ਬਹੁਤ ਬੁਰਾ ਹਾਲ ਹੈ ਜੀ। ਇੱਥੋਂ 3 ਕਿਲੋਮੀਟਰ ਉਹਨਾਂ ਨੂੰ ਅੱਗੇ ਕੁੱਪ ਜਾਣਾ ਪੈਂਦਾ ਜੀ, ਕੁੱਪ ਸਟਾਪੇਜ ਹੈ, ਜਾਂ 3 ਕਿਲੋਮੀਟਰ ਪਿੱਛੇ ਉਤਾਰਦੇ ਆ ਬੱਸ ਵਾਲੇ ਪੀੜ ਦਾ। ਲੇਕਿਨ ਜਿਹੜੇ ਇੱਥੇ ਫਿਰ ਇੱਥੋਂ ਜਾਣ ਲਈ ਇੱਥੋਂ ਕੋਈ ਆਟੋ ਵਗੈਰਾ ਕੋਈ ਮਿਲਦਾ ਮਨ ਮਰਜ਼ੀ ਦਾ, ਫਿਰ ਆਪਦੇ ਪੈਸੇ ਲੈਂਦੇ ਆ, ਉਹ ਵਸੂਲ ਕਰਦੇ ਆ ਇੱਥੋਂ ਕੁੱਪ ਪਹੁੰਚਾਉਣ ਦੇ ਜੀ ਉਹਨਾਂ ਨੂੰ। ਠੀਕ ਹੈ ਜੀ। ਤੇ ਇੱਥੇ ਕੋਈ ਸਾਧਨ ਨਹੀਂ ਹੈ ਜੀ, ਤੇ ਬਹੁਤ ਬੁਰਾ ਹਾਲ ਹੈ ਜੀ ਪਬਲਿਕ ਦਾ, ਕਿਉਂਕਿ ਦੇਖੋ ਮੇਰੀ ਸ਼ਾਪ ਹੈ ਇੱਥੇ ਆ ਕਰੀ ਹੋਈ ਹੈ, ਮੈਂ ਲੈਮਨ ਵਗੈਰਾ ਇੱਥੇ ਵੇਚਦਾ ਜੀ। ਮੈਂ ਡੇਲੀ ਇੱਥੇ ਜ਼ਿਆਦਾਤਰ ਲੇਡੀਜ਼ ਮੈਨੂੰ ਬਹੁਤ ਸਾਹਮਣਾ ਕਰਨਾ ਪੈਂਦਾ ਜੀ।
ਇੱਕ ਸਾਈਨ ਬੋਰਡ ਨਹੀਂ ਲੱਗੇ ਹੋਏ ਵੀ ਯਾਦਗਾਰ ਦੇ ਨਾਮ ਤੇ ਇੱਕ ਵੱਡਾ ਬੋਰਡ ਹੀ ਲਗਾ ਦਈਏ। ਫਿਲਮਾਂ ਦੀਆਂ ਤਾਂ ਬੜੀਆਂ ਪ੍ਰਮੋਸ਼ਨਾਂ ਹੁੰਦੀਆਂ ਨੇ, ਪਰ ਯਾਦਗਾਰ ਦਾ ਕੋਈ ਬੋਰਡ ਨਹੀਂ, ਕਿਵੇਂ ਦੇਖਦੇ ਹੋ?
ਦੇਖੋ, ਯਾਦਗਾਰ ਦਾ ਬੋਰਡ ਵੀ ਲੱਗਣਾ ਚਾਹੀਦਾ ਜੀ, ਇਹ ਜੋ ਬਹੁਤ ਜ਼ਰੂਰੀ ਹੈ ਜੀ, ਤਾਂ ਕਿ ਪਬਲਿਕ ਨੂੰ ਪਤਾ ਲੱਗ ਸਕੇ ਵੀ ਇਹ ਇਤਿਹਾਸਿਕ ਜਗ੍ਹਾ ਇੱਕ, ਤੇ ਇਸ ਬਾਰੇ ਨੌਲੇਜ ਹੋ ਸਕੇ, ਪਤਾ ਬਹੁਤ ਲੱਗਣਾ ਚਾਹੀਦਾ ਜੀ।
ਤੇ ਰੋਜ਼ਾਨਾ ਤਕਰੀਬਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇੱਥੇ ਸ਼ਰਧਾਲੂ ਆਉਂਦੇ ਹੋਣਗੇ, ਪਰ ਸਾਨੂੰ ਲੱਗਦਾ ਵੀ ਤੁਹਾਡੇ ਵਰਗਿਆਂ ਕੋਲੋਂ ਪੁੱਛ ਪੁੱਛ ਜਾਂਦੇ ਹੋਣਗੇ।
ਬਿਲਕੁਲ ਆਉਂਦੇ ਨੇ ਜੀ, ਬਿਲਕੁਲ ਪੁੱਛਦੇ ਜੀ, ਹਰ ਵਾਰੀ ਮੇਰੇ ਤੋਂ ਹੀ ਪੁੱਛਦੇ ਜੀ। ਇੱਥੋਂ ਇਤਿਹਾਸਿਕ ਆਪਣੇ ਗੁਰਦੁਆਰਾ ਸਾਹਿਬ ਹੈ ਇੱਥੇ ਘੱਲੂਘਾਰਾ ਸਾਹਿਬ, ਤੇ ਮੈਨੂੰ ਹੀ ਕਈ ਵਾਰੀ ਦੱਸਣਾ ਪੈਂਦਾ, ਗਾਈਡ ਕਰਨਾ ਪੈਂਦਾ ਜੀ, ਦੱਸਣਾ ਪੈਂਦਾ।
ਹਾਂਜੀ।
ਫਿਰ ਇੱਥੇ ਘੰਟਾ ਘੰਟਾ ਖੜੇ ਰਹਿੰਦੀ ਹੈ ਸਵਾਰੀ, ਬਹੁਤ ਵੇਟ ਕਰਨਾ ਪੈਂਦਾ ਜੀ। ਫਿਰ ਇੱਧਰ ਨੂੰ ਦੱਸਣਾ ਪੈਣਾ ਉਹਨਾਂ ਵੀ ਤੁਹਾਨੂੰ ਇੱਧਰ ਕੁੱਪ ਜਾਣਾ ਪੈਣਾ ਜੀ ਜਾਂ ਇੱਧਰ ਨੂੰ ਤੁਹਾਨੂੰ ਭੀੜ ਜਾਣਾ ਪੈਣਾ ਜੀ, ਤੇ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਜਾਂ ਫਿਰ ਪੈਦਲ ਦਾ ਜੀ।
ਤੇ ਜਾਂ ਫਿਰ ਪੈਦਲ ਦਾ ਰਸਤਾ।
ਦੇਖੋ, ਜੈਂਟਸ ਤਾਂ ਆਪਣਾ ਰਾਹ ਕੱਢ ਲੈਂਦਾ ਜੀ, ਕੋਈ ਨਾ ਕੋਈ ਮੋਟਰਸਾਈਕਲ ਵਗੈਰਾ ਵਾਲਾ ਆ ਗਿਆ, ਕੋਈ ਕਿਸੇ ਨਾਲ ਹੱਥ ਦੇ ਕੇ ਚੱਲ ਜਾਂਦਾ, ਲੇਕਿਨ ਲੇਡੀਜ਼ ਦਾ ਬਹੁਤ ਬੁਰਾ ਹਾਲ ਹੈ ਜੀ। ਹੁਣ ਕਈ ਲੇਡੀਜ਼ ਐ ਜਿਹੇ ਵਿਚਾਰੇ ਜਿਹੜੇ ਸਟੂਡੈਂਟਸ ਵਗੈਰਾ ਨੇ, ਇੱਥੋਂ ਪੜ੍ਹਨ ਵੀ ਜਾਂਦੇ ਆ, ਮਲੇਰਕੋਟਲੇ ਜਾਂਦੇ ਆ ਜਾਂ ਇੱਧਰ ਲੁਧਿਆਣੇ ਜਾਂਦੇ, ਕੋਈ ਜੌਬ ਵੀ ਕਰਦੀਆਂ, ਉਹਨਾਂ ਨੂੰ ਬਹੁਤ ਜ਼ਿਆਦਾ ਸਾਹਮਣਾ ਕਰਨਾ ਪੈਂਦਾ ਜੀ।
ਤੇ ਕਿਤੇ ਨਾ ਕਿਤੇ ਅਣਦੇਖਿਆ ਕੀਤਾ ਜਾ ਰਿਹਾ ਸ਼ਰਧਾਲੂਆਂ ਦੀਆਂ ਮੰਗਾਂ ਨੂੰ, ਕਿਉਂਕਿ ਮੰਗਾਂ ਇਹੀ ਨੇ, ਕੋਈ ਖਾਸ ਮੰਗਾਂ ਨਹੀਂ। ਇੱਕ ਤਾਂ ਇੱਥੇ ਬੱਸ ਜਿਹੜੀ ਉਹ ਰੁਕਣੀ ਚਾਹੀਦੀ ਹੈ ਤੇ ਦੂਸਰਾ ਜਿਹੜਾ ਵੱਡੇ ਸਾਈਨ ਬੋਰਡ ਲੱਗਣੇ ਚਾਹੀਦੇ ਆ ਤਾਂ ਕਿ ਬਾਹਰੋਂ ਆਉਣ ਵਾਲੇ ਜਿਹੜੇ ਸ਼ਰਧਾਲੂ ਨੇ, ਯਾਤਰੀ ਨੇ, ਉਹ ਇੱਥੇ ਆਰਾਮ ਦੇ ਨਾਲ ਪਹੁੰਚ ਸਕਣ, ਕਿਉਂਕਿ ਜੇ ਬਾਹਲੀ ਵੱਡੀ ਵਿਵਸਥਾ ਨਹੀਂ ਹੈ ਇੱਥੇ ਉਸ ਜਗ੍ਹਾ ਦੇ ਉੱਤੇ ਪਹੁੰਚਣ ਦੀ। ਤੇ ਇਸ ਵਿਸ਼ੇ ਦੇ ਉੱਤੇ ਦੇਖ ਸਕਦੇ ਹੋ ਕਿ ਬੱਸ ਵੀ ਹੈ ਜਿਹੜੀ ਇੱਥੇ ਕੋਈ ਨਹੀਂ ਰੁਕਦੀ ਹੈਗੀ। ਫਿਲਹਾਲ ਇਸ ਵਿਸ਼ੇ ਦੇ ਉੱਤੇ ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਸਾਡੇ ਸੂਤਰਾਂ ਦੇ ਮੁਤਾਬਕ ਸਾਨੂੰ ਪਤਾ ਚੱਲਿਆ ਕਿ ਅੱਜ ਉਹਨਾਂ ਦੀ ਇਸ ਯਾਦਗਾਰ ਦੇ ਵਿੱਚ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਮੀਟਿੰਗ ਚੱਲ ਰਹੀ ਹੈ। ਉਹਨਾਂ ਦਾ ਕੀ ਕਹਿਣਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਣੇ ਰਹੋ punjabi lok channel ਦੇ ਨਾਲ। ਅੱਜ ਸ਼ਹੀਦੀ ਸਮਾਰਕ ਵਿਖੇ ਪਹੁੰਚੇ ਹੋ ਤੇ ਅੱਜ ਦੇਖਿਆ ਗਿਆ ਕਿ ਜ਼ਿਲ੍ਹੇ ਦੇ ਕਾਫੀ ਅਧਿਕਾਰੀ ਇੱਥੇ ਮੌਜੂਦ ਸਨ। ਕੀ ਕਾਰਨ ਸੀ ਅੱਜ ਦੀ ਮੀਟਿੰਗ ਦਾ ਜੀ?
ਇਹ ਇੱਥੇ ਜੀ ਅਸੀਂ ਜੋ ਤੁਹਾਨੂੰ ਪਤਾ ਹੈ ਕਿ ਇੱਕ ਕਮੇਟੀ ਜਾਂ ਸੰਸਥਾ ਬਣਾਈ ਹੋਈ ਹੈ ਤੇ ਉਹਦੇ ਸੰਬੰਧ 'ਚ ਰਿਵਿਊ ਕਰਨ ਵਾਸਤੇ ਅਸੀਂ ਸਾਰੀ ਕਮੇਟੀ ਹੈ ਜੋ ਆਈ ਸੀ ਕਿ ਇਸ ਸੰਸਥਾ ਦੇ ਵਿੱਚ ਕਿਵੇਂ ਇਸ ਨੂੰ ਲੋਕਪ੍ਰਿਯ ਬਣਾਇਆ ਜਾਵੇ, ਹੋਰ ਸੰਗਤਾਂ ਨੂੰ ਕਿਵੇਂ ਪ੍ਰੇਰਿਤ ਕੀਤਾ ਜਾਵੇ। ਜਿਵੇਂ ਅਸੀਂ ਹੁਣ ਸੋਚਿਆ ਕਿ ਇੱਥੇ ਆਉਣ ਵਾਸਤੇ ਬੜੀ ਦਿੱਕਤ ਹੁੰਦੀ ਹੈ, ਤਾਂ ਉਹਦੇ ਵਾਸਤੇ ਅਸੀਂ ਸਾਈਨੇਜ ਵਗੈਰਾ ਲਵਾਵਾਂਗੇ। ਹੋਰ ਜਿਹੜੀਆਂ ਚੀਜ਼ਾਂ ਕਾਫੀ ਸਾਰੀਆਂ ਨੇ, ਉਹ ਮਾਣਯੋਗ DC ਸਾਹਿਬ ਇਹਨਾਂ ਦੇ ਚੇਅਰਪਰਸਨ ਨੇ, ਉਹਨਾਂ ਨਾਲ ਹੀ ਗੱਲ ਕਰਕੇ ਅਸੀਂ ਆਪਦੇ ਵਿਚਾਰ ਰੱਖਾਂਗੇ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਕਿਵੇਂ ਲੋਕਾਂ ਦਾ ਇੱਥੇ ਇਕੱਠ ਕਰਕੇ ਅਤੇ ਇਸ ਨੂੰ ਜ਼ਿਆਦਾ ਬਣਾਇਆ ਜਾ ਸਕਦਾ, ਲੋਕਪ੍ਰਿਯ ਬਣਾਇਆ ਜਾ ਸਕਦਾ।
ਅੱਜ ਦੀ ਜੋ ਮੀਟਿੰਗ ਸੀ ਸਰ, ਉਹਦਾ ਏਜੰਡਾ ਕੀ ਰਿਹਾ?
ਇਹ ਏਜੰਡਾ ਬਸ ਇਹੀ ਹੈ ਕਿ ਜੋ ਪਹਿਲਾਂ ਗੱਲਾਂ ਹੋਈਆਂ ਸੀ, ਕੁਝ ਚੀਜ਼ਾਂ ਔਨ the air ਸੀਗੀਆਂ, ਕੁਝ ਔਨ ਪਾਈਪਲਾਈਨ ਸੀਗੀਆਂ, ਕੁਝ ਚੱਲ ਰਹੀਆਂ ਸੀ, ਕੁਝ ਹੋਣੀਆਂ ਸੀ, ਕੁਝ ਅੱਗੇ ਅਸੀਂ ਸੁਜੈਸਟ ਕੀਤੀਆਂ ਕਿ ਮੌਕੇ ਦੇ ਮੁਤਾਬਕ ਕੀ ਹੋਣ ਵਾਲੀਆਂ।
ਜੀ।
ਕੁਝ ਚੀਜ਼ਾਂ ਤਾਂ ਹੋ ਗਈਆਂ, ਕੁਝ ਅਜੇ ਫੰਡ ਆਉਣ ਕਰਕੇ ਰੁਕੀਆਂ ਹੋਈਆਂ, ਕੁਝ ਹਾਲੇ ਅੱਜ ਅਸੀਂ ਨਵੀਆਂ ਸੁਜੈਸਟ ਕੀਤੀਆਂ, ਜਿਵੇਂ ਕਿ ਲਾਇਬ੍ਰੇਰੀ ਹੈ, ਕੁਝ ਹੋਰ ਹੈ। ਇੱਥੇ ਸੋਚ ਰਹੇ ਹਾਂ ਕਿ ਸ਼ਾਇਦ ਸੋਲਰ ਸਿਸਟਮ ਲੱਗ ਜੇ ਤਾਂ ਉਹ ਵੀ ਬੈਟਰ ਹੈ, ਇਨਕਮ ਠੀਕ ਰਹੇਗੀ, ਉਹਦੇ ਨਾਲ ਬਿਜਲੀ ਜੋ ਖਪਤ ਹੈ ਉਹਦਾ ਬਿੱਲ ਘਟੇਗਾ।
ਸਰ, ਦੇਖਿਆ ਗਿਆ ਕਿ 2011 ਤੋਂ ਇਹ ਜਿਹੜੀ ਸਮਾਰਕ ਦੀ ਇਮਾਰਤ ਹੈ ਬਣਾਈ ਗਈ ਹੈ ਤੇ ਦੂਰੋਂ ਦੂਰੋਂ ਭਾਰਤ ਦੇ ਸਿੱਖ ਜਿਹੜੇ ਸ਼ਰਧਾਲੂ ਨੇ ਇੱਥੇ ਆਉਂਦੇ ਨੇ। ਇੱਥੇ ਰੋਹੀੜਾ ਵਿਖੇ ਜੋ ਮੇਨ ਰੋਡ ਹੈ, ਉੱਥੇ ਬੱਸ ਸਟਾਪੇਜ ਬਣਾਏ ਗਏ ਨੇ, ਪਰ ਬੱਸ ਇੱਕ ਵੀ ਨਹੀਂ ਰੁਕਦੀ। ਕੀ ਕਹੋਗੇ ਸਰ?
ਹਾਂ, ਇਸ ਦੇ ਬਾਰੇ ਸਾਨੂੰ ਤੁਸੀਂ ਦੱਸਿਆ ਤਾਂ ਅਸੀਂ ਇਸ ਦੇ ਬਾਰੇ ਆਰਟੀਓ ਸਾਹਿਬ ਨਾਲ ਅੱਜ ਹੀ ਗੱਲ ਕਰਕੇ ਔਰ ਜਾਂ ਬੱਸ ਸਟੈਂਡ ਦੇ ਜੋ ਬੱਸਾਂ ਦੇ ਮੈਨੇਜਰ ਨੇ ਉਹਨਾਂ ਨਾਲ ਗੱਲ ਕਰਕੇ ਅਸੀਂ ਇਹ ਜ਼ਰੂਰ ਬਣਾਵਾਂਗੇ ਕਿ ਇਹ ਜਿਹੜੀ ਬੱਸਾਂ ਇੱਥੇ ਉਹ ਜ਼ਰੂਰ ਰੁਕਣ।
ਇੱਕ ਦੇਖਿਆ ਗਿਆ ਸਰ ਕਿ ਪੱਤਰਕਾਰਾਂ ਨੂੰ ਸ਼ਾਇਦ ਇੱਥੇ ਕੈਮਰੇ ਦੀ ਮਨਾਹੀ ਹੈ, ਕਿਉਂਕਿ ਪੱਤਰਕਾਰ ਦਾ ਕੰਮ ਹੁੰਦਾ ਇਤਿਹਾਸਕ ਜਗ੍ਹਾ ਨੂੰ ਲੋਕਾਂ ਤੱਕ ਪਹੁੰਚਾਉਣਾ, ਤੇ ਇੱਥੇ ਆਮ ਲੋਕ ਨੇ ਜਿਹੜੇ ਉਹ ਸੈਲਫੀਆਂ ਲੈਂਦੇ ਦਿਖਾਈ ਦਿੱਤੇ ਨੇ ਜੀ।
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਦੇਖੋ, ਤੁਸੀਂ ਵੀ ਤਾਂ ਹੁਣ ਇੱਥੇ ਖੜ੍ਹ ਕੇ ਹੀ ਗੱਲ ਕਰ ਰਹੇ ਹੋ, ਪਰ ਇਹਦੇ ਕੁਝ ਰੂਲਸ ਨੇ ਜਿਹੜੇ ਅਸੀਂ ਵੀ ਉਹਨਾਂ ਨੂੰ ਤੋੜ ਨਹੀਂ ਸਕਦੇ। ਜੇ ਕੈਮਰੇ ਦੇ ਹੈ ਤਾਂ ਅਸੀਂ ਵੀ ਉਹਨਾਂ ਤੋਂ ਵੱਖ ਵੱਖ ਨਹੀਂ ਜਾ ਸਕਦੇ।